APN web news, हर रोज एक नई खबर के साथ। Apna Punjab web news, आपका अपना ਨਿਊਜ਼ ਚੈਨਲ।
ਨਗਰ ਪੰਚਾਇਤ ਬਿਲਗਾ ਦੇ ਚੁਣੇ ਗਏ 13 ਮੈਂਬਰਾਂ ਵਿੱਚੋਂ 8 ਆਮ ਆਦਮੀ ਤੇ 5 ਸਾਂਝੇ ਫਰੰਟ ਤੇ ਇੱਕ ਮੈਂਬਰ ਨੇ ਸਰਦਾਰ ਗੁਰਨਾਮ ਸਿੰਘ ਜੱਖੂ ਦੇ ਹੱਕ ਵਿੱਚ ਵੋਟ ਪਾ ਕੇ ਉਹਨਾਂ ਨੂੰ ਨਗਰ ਪੰਚਾਇਤ ਦਾ ਪ੍ਰਧਾਨ ਬਣਾਇਆ ਤੇ ਆਪਣਾ ਯੋਗਦਾਨ ਪਾਇਆ ਤੇ ਸੀਨੀਅਰ ਮੀਤ ਪ੍ਰਧਾਨ ਸਰਦਾਰ ਸੰਦੀਪ ਸਿੰਘ ਅਤੇ ਸਰਦਾਰ ਪਰਵਿੰਦਰ ਸਿੰਘ ਨੂੰ ਮੀਤ ਪ੍ਰਧਾਨ ਚੁਣਿਆ ਗਿਆ। ਇਹ ਚੋਣ ਪ੍ਰਕਿਰਿਆ ਮਾਨਯੋਗ ਐਸਡੀਐਮ ਸਾਹਿਬ ਨਕੋਦਰ ਦੀ ਦੇਖ-ਰੇਖ ਵਿੱਚ ਹੋਇਆ। ਹਲਕਾ ਵਿਧਾਇਕ ਨਕੋਦਰ ਬੀਬੀ ਇੰਦਰਜੀਤ ਕੌਰ ਮਾਨ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਇਸ ਮੌਕੇ ਨਾਇਬ ਤਹਿਸੀਲਦਾਰ ਨੂਰਮਹਿਲ ਕੁਲਵਿੰਦਰ ਸਿੰਘ, ਡੀਐਸਪੀ ਵਿਜੇ ਕੰਵਲਪਾਲ, ਐਸਐਚਓ ਬਿਲਗਾ ਇੰਸਪੈਕਟਰ ਰਕੇਸ਼ ਕੁਮਾਰ ਅਤੇ ਐਸਐਚਓ ਨੂਰਮਹਿਲ ਪਲਵਿੰਦਰ ਸਿੰਘ ਅਤੇ ਹੋਰ ਕਰਮਚਾਰੀ ਹਾਜ਼ਰ ਸਨ। ਇਹ ਹੈ ਰੇਸ਼ਮ ਲਾਲ ਦੀ ਵਿਸ਼ੇਸ਼ ਰਿਪੋਰਟ।
ਭੈਣ ਜੀ ਇੰਦਰਜੀਤ ਕੌਰ ਮਾਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭੈਣ ਜੀ ਇੰਦਰਜੀਤ।
ਆਦਮੀ ਪਾਰਟੀ ਬੀਬੀ ਇੰਦਰਜੀਤ ਕੌਰ ਮਾਨ
ਜਿੰਦਾਬਾਦ! ਜਿੰਦਾਬਾਦ!
ਗੁਰਨਾਮ ਪ੍ਰਧਾਨ ਗੁਰਨਾਮ ਪ੍ਰਧਾਨ।
ਜਿੰਦਾਬਾਦ! ਇੰਦਰਜੀਤ ਕੌਰ ਮਾਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਇੰਦਰਜੀਤ ਕੌਰ ਮਾਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਗੁਰਨਾਮ ਜੱਖੂ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਗੁਰਨਾਮ ਜੱਖੂ ਜਿੰਦਾਬਾਦ!
ਹੋ ਜਾਓ ਵੀਰ ਜੀ, ਸਾਈਡ ਨੂੰ ਹੋ ਜਾਓ।
ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਜੋ ਬੋਲੇ ਸੋ ਨਿਹਾਲ!
ਸਤਿ ਸ੍ਰੀ ਅਕਾਲ।
ਉੱਥੇ ਬਹਾ ਲੈਨੇ ਆਪਣੇ ਗੁਰਪ੍ਰੀਤ। ਠੀਕ ਆ।
ਉਹ ਦਾ ਲੋ ਦਾ ਲੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮੇਰਾ ਭਰਾ ਜਿੰਦਾਬਾਦ! ਸੰਦੀਪ।
ਭਾਜੀ ਜਿੰਦਾਬਾਦ।
ਜੀ, ਬਹੁਤ ਮੁਬਾਰਕਾਂ ਜੀ। Thank you, thank you, thank you, thank you ਭਾਜੀ, thank you.
ਪ੍ਰਧਾਨ ਜਿੰਦਾਬਾਦ।
ਪ੍ਰਧਾਨ ਗੁਰਨਾਮ ਸਿੰਘ ਜੱਖੂ ਜਿੰਦਾਬਾਦ। ਪ੍ਰਧਾਨ ਗੁਰਨਾਮ ਸਿੰਘ ਜੱਖੂ। ਲੱਕੀ ਭਾਜੀ, ਲੱਕੀ ਭਾਜੀ ਜਿੰਦਾਬਾਦ। ਲੱਕੀ ਭਾਜੀ ਜਿੰਦਾਬਾਦ। ਸੰਦੀਪ ਭਾਜੀ ਜਿੰਦਾਬਾਦ। ਬਹੁਤ ਬਹੁਤ ਮੁਬਾਰਕਾਂ ਜੀ ਭਾਈ ਭਰਾ।
ਇੱਕ ਇਤਿਹਾਸਕ ਮੌਕਾ ਔਰ ਸਾਂਝਾ ਮੋਰਚਾ ਗੱਠਜੋੜ ਨੂੰ ਹਰਾ ਕੇ ਪਹਿਲਾਂ ਅਸੀਂ 8 ਸੀਟਾਂ ਜਿੱਤੀਆਂ ਤੇ ਅੱਜ ਜਿਹੜਾ ਪ੍ਰਧਾਨ ਅਸੀਂ ਬਣਾਇਆ, ਉਹ 10 ਮੈਂਬਰਾਂ ਦੀਆਂ ਵੋਟਾਂ ਦੇ ਨਾਲ ਬਣਾਇਆ, ਮਤਲਬ 10 ਤੇ 3, 4 ਇੱਕ ਪਾਸੇ, 10 ਇੱਕ ਪਾਸੇ ਕਰਕੇ ਅਸੀਂ ਅੱਜ ਦੇ ਜਿਹੜਾ ਪ੍ਰਧਾਨ ਬਣਾਇਆ, ਸੀਨੀਅਰ ਮੀਤ ਪ੍ਰਧਾਨ ਬਣਾਇਆ ਸੇਮ ਵੋਟਾਂ ਦੇ ਨਾਲ, ਸੇਮ ਵੋਟਾਂ ਦੇ ਨਾਲ ਜਿਹੜਾ ਵਾਈਸ ਪ੍ਰਧਾਨ ਬਣਾਇਆ। ਮਤਲਬ ਕਹਿਣ ਦਾ ਮਤਲਬ ਇਹ ਇੱਕ ਇਤਿਹਾਸਕ ਜਿੱਤ ਜਿਹੜੀ ਆ ਦਰਜ ਕੀਤੀ ਆ ਆਮ ਆਦਮੀ ਪਾਰਟੀ ਨੇ ਬਿਲਗੇ ਦੇ ਵਿੱਚ। ਸਾਂਝਾ ਮੋਰਚਾ ਗੱਠਜੋੜ ਨੂੰ ਹਰਾ ਕੇ ਅੱਜ ਇੱਕ ਨਿਗੁਣਾ ਜਿਹਾ ਬਣਾ ਕੇ, ਨਿੱਕਾ ਜਿਹਾ, ਛੋਟਾ ਜਿਹਾ ਕਰਕੇ ਸਾਰਿਆਂ ਦੀ ਝੋਲੀ 'ਚ ਪਾ ਦਿੱਤਾ ਕਿ ਆਹ ਪਿਆ ਤੁਹਾਡਾ ਗੱਠਜੋੜ। ਤੇ ਬਿਲਗੇ ਦੇ ਲੋਕਾਂ ਨੇ ਆਪਣਾ ਫਤਵਾ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਦਿੱਤਾ, ਸੇਵਾ ਕਰਨ ਵਾਲੇ ਲੋਕਾਂ ਨੂੰ ਦਿੱਤਾ, ਧੜੇਬੰਦੀਆਂ ਬਣਾਉਣ ਵਾਲਿਆਂ ਨੂੰ ਪਾਸੇ ਕੀਤਾ, ਧਰਮ ਦੇ ਨਾਂ ਤੇ ਲੜਾਉਣ ਵਾਲਿਆਂ ਨੂੰ ਪਾਸੇ ਕੀਤਾ, ਨਸ਼ੇ ਦੇ ਵਪਾਰੀਆਂ ਨੂੰ ਪਾਸੇ ਤੇ ਕੀਤਾ। ਸਾਰਾ ਕਰ ਕਰਾ ਕੇ ਬਿਲਗੇ ਨੇ ਬੜੀ ਸੂਝਵਾਨ ਲੋਕਾਂ ਨੇ ਜਿਸ ਤਰੀਕੇ ਨਾਲ ਵੋਟਾਂ ਪਾਈਆਂ, ਉਸੇ ਉਸੇ ਤਰੀਕੇ ਦੇ ਨਾਲ ਅੱਜ ਪ੍ਰਧਾਨ ਜਿਹੜੇ ਤੇ ਮੀਤ ਪ੍ਰਧਾਨ ਤੇ ਸੀਨੀਅਰ ਮੀਤ ਪ੍ਰਧਾਨ ਜਿਹੜੇ ਉਹ ਅਸੀਂ ਚੁਣੇ।
ਮੈਡਮ, ਹਾਂਜੀ, ਬਿਲਗਾ ਜੀ, ਕੀ ਕਹਿਣਾ ਚਾਹੁੰਦੇ ਆ ਇਸ ਮੌਕੇ ਤੇ?
ਸਭ ਤੋਂ ਪਹਿਲਾਂ ਤਾਂ ਮੈਂ ਅੱਜ ਦੇ ਇਸ ਮੌਕੇ ਤੇ ਬੀਬੀ ਇੰਦਰਜੀਤ ਕੌਰ ਮਾਨ, ਜਿਹੜੇ ਹਲਕਾ ਵਿਧਾਇਕਾ ਨੇ, ਪ੍ਰਧਾਨ ਗੁਰਨਾਮ ਸਿੰਘ ਜੱਖੂ ਤੇ ਉਹਨਾਂ ਦੀ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਦੂਜੀ ਗੱਲ ਇਹ ਆ ਵੀ ਅੱਜ ਇੱਕ ਐਸਾ ਮੌਕਾ, ਜਿੱਦਾਂ ਪਹਿਲਾਂ ਵੀ ਗੱਲ ਕੀਤੀ ਆ ਵੀ ਸਰਕਾਰ ਵੀ ਆਮ ਆਦਮੀ ਪਾਰਟੀ ਦੀ ਆ ਤੇ ਕਮੇਟੀ ਵੀ ਆਮ ਆਦਮੀ ਪਾਰਟੀ ਦੀ ਬਹੁਮਤ ਤੋਂ ਵੀ ਵੱਡੀ ਬਹੁਮਤ ਨਾਲ ਚੁਣੀ ਗਈ ਆ।
ਜੀ।
ਮੈਂ ਇੱਕ ਤਾਂ ਇਹ ਬੇਨਤੀ ਕਰਦਾ ਜਾਂ ਇਹ ਆਸਾ ਵੀ ਕਰਦਾ ਵੀ ਜਿਨ੍ਹਾਂ ਭਾਵਨਾਵਾਂ ਦੇ ਨਾਲ ਲੋਕਾਂ ਨੇ ਇਹਨਾਂ ਨੂੰ ਵੋਟ ਪਾਈ ਆ, ਇਸ ਭਾਵਨਾਵਾਂ ਤੇ ਖਰੇ ਉਤਰੇ।
ਠੀਕ ਹੈ।
ਦੂਜੀ ਗੱਲ ਇਹ ਕਹਿਣਾ ਚਾਹੁੰਦੇ ਆ ਵੀ
APN web news, हर रोज एक नई खबर के साथ। Apna Punjab web news, आपका अपना न्यूज़ चैनल।